ਇਹ ਸਾਡੇ ਪਾਸਟਰ ਪਿਛਲੇ 8 ਮਹੀਨੇ ਤੋਂ ਇਹਨਾਂ ਨੂੰ ਕੁਝ ਮਿਲ ਗਿਆ ਵਾ, ਲੋਕਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਦੀ ਮਾਰਕੁੱਟ ਵੀ ਹੋਈ ਹੈ।
ਨਾ।
ਔਰ ਕਮਿਸ਼ਨ ਕਦੇ ਵੀ ਵੀ ਕਿਸੇ ਜਾਂ ਭਾਈਚਾਰੇ ਨੂੰ ਘੱਟ ਗਿਣਤੀਆਂ ਨੂੰ ਜਿਹੜਾ ਵਾ ਔਰ ਅੱਜ ਮੈਂ ਉੱਥੇ ਆਦੇਸ਼ ਵੀ ਦੇ ਕੇ ਆਇਆ ਵਾਂ ਜਿਹੜਾ ਵਾ ਨਾ ਕੋਈ ਕਦੀ ਅੱਜ ਤੋਂ ਬਾਅਦ ਕੋਈ ਦੁਕਾਨ ਤੇ ਆ ਪਾਏਗਾ ਤੇ ਨਾ ਕੋਈ ਇੱਥੇ ਆ ਕੇ ਕੋਈ ਕਮਾਈ ਕਰੇਗਾ। ਜਿਹੜਾ ਵੀ ਇੱਥੇ ਬੰਦਾ ਆ ਕੇ ਪਾਸਟਰ ਜੀ ਨੂੰ ਤੰਗ ਪਰੇਸ਼ਾਨ ਅਗਰ ਕੋਈ ਕਰਦਾ ਵਾ ਜਾਂ ਕੋਈ ਇੱਥੇ ਆ ਕੇ ਇਹਨਾਂ ਨੂੰ ਆਪਣੇ ਧਰਮ ਦੀ ਪ੍ਰੈਕਟਿਸ ਕਰਨ ਤੋਂ ਰੋਕਦਾ ਵਾ, ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੀ ਸਲਾਖਾਂ ਪਿੱਛੇ ਧੱਕਣਾ ਚਾਹੀਦਾ। ਜਿਹੜਾ ਉੜਾਂਗਾ ਹੀ ਆ ਪਿੰਡ। ਇਹ ਉੜਾਂਗਾ ਪਿੰਡ ਇਹਨਾਂ ਦਾ ਇਹੋ ਹੀ ਆ, ਇਹੋ ਇਹਨਾਂ ਦਾ ਚਰਚ ਆ। ਓਕੇ। ਹਾਂ, ਕੁਝ ਲੋਕ ਕੀ ਆ, ਇਹਨਾਂ ਨੂੰ ਟਾਰਗੇਟ ਕਰਦੇ ਆ ਧਰਮ ਦਾ ਨਾਮ ਲੈ ਕੇ, ਕਿ ਤੁਸੀਂ ਲਓ ਜੀ, ਤੁਸੀਂ ਇਹ ਕਰਤਾ, ਤੁਹਾਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ, ਤੁਹਾਨੂੰ ਇੱਥੇ ਤੁਸੀਂ ਕਿੱਦਾਂ ਪ੍ਰਚਾਰ ਕਰ ਲੋਗੇ? ਦੇਖੋ, ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਤੋਂ ਕੌਣ ਕਿਹਨੂੰ ਰੋਕ ਸਕਦਾ ਵਾ? ਇਹੋ ਤਾਂ ਸਾਡਾ ਹਿੰਦੁਸਤਾਨ ਇੱਕ ਆਜ਼ਾਦ ਮੁਲਕ ਹੈ ਵੀ ਜਿਹਦੇ ਵਿੱਚ ਸਾਡੀ ਖੂਬਸੂਰਤੀ ਹੈ ਸਾਡੇ ਮੁਲਕ ਦੀ ਵੀ ਅਸੀਂ ਆਪਣੇ ਸਾਰੇ ਧਰਮਾਂ ਦੇ ਲੋਕ ਜਿਹੜੇ ਬੜੇ ਪਿਆਰ ਦੇ ਨਾਲ, ਚੈਨ ਦੇ ਨਾਲ, ਸ਼ਾਂਤੀ ਦੇ ਨਾਲ ਰਹਿੰਦੇ ਆ। ਤੇ ਮੈਂ ਤੁਹਾਨੂੰ ਅੱਜ ਆਦੇਸ਼ ਕਰਕੇ ਜਾ ਰਿਹਾ ਹਾਂ ਐਜ਼ ਏ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਹੋਣ ਦੇ ਨਾਤੇ ਵੀ ਪਾਸਟਰ ਜੀ ਨੂੰ ਕਦੇ ਵੀ ਕੋਈ ਤੰਗੀ ਪੇਸ਼ੀ ਨਹੀਂ ਹੋਣੀ ਚਾਹੀਦੀ ਔਰ ਤੁਹਾਡੀ ਡਿਊਟੀ ਬਣਦੀ ਆ। ਇਹ ਹਫਤੇ ਤੁਸੀਂ ਦੋ ਵਾਰੀ ਚਰਚ ਲਾਉਂਦੇ ਜੇ?
ਹਾਂਜੀ, ਦੋ।
ਕਿਹੜੇ ਕਿਹੜੇ ਦਿਨ?
ਬੁੱਧਵਾਰ ਤੇ ਸੰਡੇ।
ਇਹ ਬੁੱਧਵਾਰ ਤੇ ਸੰਡੇ ਇੱਥੇ ਚਰਚ ਲਾਉਂਦੇ ਆ। ਇਹਨਾਂ ਦੇ ਇੱਥੇ ਪ੍ਰੋਪਰ ਸਿਕਿਉਰਿਟੀ ਲੱਗਣੀ ਚਾਹੀਦੀ ਹੈ ਔਰ ਇਹ ਨਹੀਂ ਕਿ ਬੰਦੇ ਆਏ ਆ ਤੇ ਫੋਟੋ ਖਿਚਾ ਕੇ ਚਲੇ ਜਾਣ। ਇਹਨਾਂ ਦੀ ਸਵੇਰੇ 10 ਵਜੇ ਮੀਟਿੰਗ ਸਟਾਰਟ ਹੁੰਦੀ ਹੈ, 5 ਵਜੇ ਤੱਕ ਕਰਦੇ ਆ। 5 ਵਜੇ ਤੱਕ ਬੰਦੇ ਇੱਥੇ ਰਹਿਣਗੇ। ਅਗਰ ਕੋਈ ਵੀ ਇੱਥੇ ਕੁਤਾਹੀ ਕਰੇਗਾ, ਕੋਈ ਵੀ ਅਫਸਰ ਉੱਥੇ ਡਿਊਟੀ ਤੇ ਨਹੀਂ ਹਾਜ਼ਰ ਹੋਏਗਾ ਜਾਂ ਇਹਨਾਂ ਦੇ ਨਾਲ ਕੋਈ ਵਧੀਕੀ ਹੋਏਗੀ, ਤੇ ਕਮਿਸ਼ਨ ਫਿਰ ਉਹਨਾਂ ਤੇ ਕਾਰਵਾਈ ਕਰੂਗਾ। ਹਾਂ, ਇਹ ਮੈਂ ਤੁਹਾਨੂੰ ਹੁਣ ਆਦੇਸ਼ ਦੇ ਕੇ ਜਾ ਰਿਹਾ ਹਾਂ ਵੀ ਪਾਸਟਰ ਜੀ ਨੂੰ ਕੋਈ ਤੰਗੀ ਪੇਸ਼ੀ ਨਹੀਂ ਆਉਣੀ ਚਾਹੀਦੀ। ਮੇਰਾ ਇੱਥੇ।